ਰੱਬੀ ਗੁਣਾਂ ਦੇ ਚ ਇੱਕ ਗੁਣ ਹੈ। ਅੱਜ ਬੰਦਿਆਂ ਤੇ ਭਰੋਸਾ ਨਹੀਂ, ਕੱਲ ਪਰਮਾਤਮਾ ਤੇ ਵੀ ਭਰੋਸਾ। ਅੱਜ ਪਰਿਵਾਰ ਤੇ ਭਰੋਸਾ ਨਹੀਂ, ਕੱਲ ਨਿਰੰਕਾਰ ਤੇ ਵੀ ਭਰੋਸਾ। ਅੱਜ ਭਰਾ ਤੇ ਭਰੋਸਾ ਨਹੀਂ, ਕੱਲ ਗੁਰੂ ਤੇ ਵੀ ਭਰੋਸਾ ਨਹੀਂ। ਭਰੋਸਾ ਇੱਕ ਬਹੁਤ ਵੱਡਾ ਗੁਣ ਹੈ। ਮੈਂ ਫਿਰ ਦੁਹਰਾਵਾਂ, ਭੋਲਾ ਮਨੁੱਖ ਠਗਾ ਸਕਦਾ ਹੈ, ਠੱਗ ਨਹੀਂ ਸਕਦਾ। ਚਲਾਕ ਬੰਦਾ ਠੱਗ ਸਕਦਾ ਹੈ, ਠਗਾ ਨਹੀਂ ਸਕਦਾ। ਹਜ਼ਾਰ ਦਫਾ ਠਗਾ ਜਾਣਾ ਬਿਹਤਰ ਹੈ ਬਨਿਸਬਤ ਇੱਕ ਦਫਾ ਕਿਸੇ ਨੂੰ ਠੱਗਣ। ਹਜ਼ਾਰ ਦਫਾ ਠਗਾ ਕੇ ਇਤਨਾ ਮਨੁੱਖ ਦਾ ਨੁਕਸਾਨ ਨਹੀਂ ਆਉਂਦਾ ਅਧਿਆਤਮਕ, ਜਿਹੜਾ ਇੱਕ ਦਫਾ ਠੱਗ ਕੇ ਹੋਵੇ। ਮਨੁੱਖ ਪਛੜ ਜਾਂਦਾ ਹੈ। ਚਤੁਰਾਈ ਨਾ ਚਤਰ ਭੁਜ ਪਾਈਏ। ਚਲਾਕ, ਚਲਾਕ ਕਿਸ ਨੂੰ ਆਖੋਗੇ? ਬਾਹਰੋਂ ਕੁਝ ਹੋਰ ਦਿਖਾਈ ਦੇ ਰਿਹਾ ਹੈ, ਅੰਦਰੋਂ ਕੁਝ ਹੋਰ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਕਹਿੰਦੇ ਨੇ, ਮੈਂ ਤੈਨੂੰ ਮਨੁੱਖ ਨਹੀਂ ਮੰਨਦਾ, ਇਨਸਾਨ ਨਹੀਂ ਮੰਨਦਾ। ਕਿਉਂ? ਹਮੋ ਮਰਦ ਬਾਇਦ ਸ਼ਬਦ ਸੁਖਨਵਰ, ਨ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਤੇਰੀ ਜ਼ਬਾਨ ਤੇ ਕੁਛ ਹੋਰ ਹੈ, ਤੇਰੇ ਦਿਲ ਦੇ ਵਿੱਚ ਕੁਛ ਹੋਰ ਹੈ। ਮੈਂ ਤੈਨੂੰ ਮਨੁੱਖ ਹੀ ਨਹੀਂ ਮੰਨਦਾ। ਤੂੰ ਕਹਿੰਦਾ ਕੁਛ ਹੋਰ ਹੈ, ਹੈ ਕੁਛ ਹੋਰ।